ਸਾਧ ਸੰਗਤ, ਇੱਕ ਨਾ ਸਾਡੇ ਵਿੱਚ ਗਿਰਾਵਟ ਕਹਿ ਲਓ ਸਾਰੀ ਕੌਮ ਦੇ ਵਿੱਚ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ। ਅਸੀਂ ਬੁਰਾ ਕੰਮ ਕਰਨ ਲੱਗਿਆ ਭਾਵੇਂ ਸੰਗ ਸ਼ਰਮ ਮਹਿਸੂਸ ਕਰੀਏ, ਭਾਵੇਂ ਨਾ ਕਰੀਏ, ਪਰ ਚੰਗਾ ਕੰਮ ਕਰਨ ਲੱਗਿਆ ਜ਼ਰੂਰ ਕਰਦੇ ਹਾਂ ਹਮੇਸ਼ਾ। ਤੁਸੀਂ ਆਪਣੇ ਮਨ 'ਚ ਝਾਤੀ ਮਾਰ ਲਿਓ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ। ਆਪਾਂ ਜਦੋਂ ਵੀ ਕਹਿੰਦੇ ਆ ਨਾ, ਜਦੋਂ ਵੀ ਸਟੇਜ ਦੇ ਉੱਤੋਂ ਕੀਰਤਨ ਕਰਦਾ, ਮੇਰਾ ਬਚਨ ਹਮੇਸ਼ਾ ਹੁੰਦਾ ਕਿ ਸਾਰੀ ਸੰਗਤ ਕਿਰਪਾ ਕਰੋ, ਨਾਲ ਗਾਇਆ ਕਰੋ ਸ਼ਬਦ। ਜਦੋਂ ਅਸੀਂ ਨਾਲ ਨਹੀਂ ਨਾ ਗਾਉਂਦੇ, ਇਹਦਾ ਮਤਲਬ ਕਿ ਅਸੀਂ ਸੰਗਤ ਦੇ ਵਿੱਚ ਪ੍ਰੈਜ਼ੈਂਟ ਨਹੀਂ ਹੈਗੇ, ਅਸੀਂ ਹਾਜ਼ਰ ਨਹੀਂ ਹੈਗੇ। ਤੇ ਗੁਰੂ ਦਾ ਦਰ ਇੱਕ ਐਸਾ ਦਰ ਹੈ ਜਿੱਥੇ ਇਕੱਲੇ ਸਰੀਰ ਕਰਕੇ ਤੁਹਾਡੀ ਹਾਜ਼ਰੀ ਨਹੀਂ ਲੱਗਦੀ। ਇੱਥੇ ਜਿੰਨਾ ਚਿਰ ਤੱਕ ਤੁਸੀਂ ਤਨ ਕਰਕੇ ਤੇ ਮਨ ਕਰਕੇ ਨਹੀਂ ਹਾਜ਼ਰ, ਤੇ ਇਹ ਮਤ ਸੋਚਿਆ ਕਰੋ ਕਿ ਕੋਈ ਨਹੀਂ, ਗੁਰੂ ਘਰ ਹੋ ਆਏ ਆ, ਸਾਡਾ ਕੰਮ ਹੋ ਗਿਆ। ਇਹ ਮਨ ਦੇ ਵਿੱਚੋਂ ਭੁਲੇਖਾ ਕੱਢ ਦਿਓ ਕਿ ਗੁਰੂ ਨੂੰ ਮੱਥਾ ਟੇਕ ਲਿਆ ਤੇ ਹਾਜ਼ਰੀ ਕੋਈ ਨਹੀਂ ਲੱਗੀ ਹੈ। ਉਹ ਗੁਰੂ ਸਾਹਿਬ ਨੇ ਕਿਹਾ ਸੀ ਨਾ, ਗੁਰੂ ਨਾਨਕ ਪਾਤਸ਼ਾਹ ਜੀ ਨੇ, ਜਦੋਂ ਉਹ ਕਾਜ਼ੀ ਕਹਿਣ ਲੱਗਿਆ ਸੀ ਕਿ ਤੁਸੀਂ ਮੇਰੇ ਨਾਲ ਨਮਾਜ਼ ਅਦਾ ਕਿਉਂ ਨਹੀਂ ਕੀਤੀ, ਤੇ ਪਾਤਸ਼ਾਹ ਕਹਿਣ ਲੱਗੇ ਕਿ ਤੇਰਾ ਮਨ ਇੱਥੇ ਸੀ? ਤੇਰਾ ਤੇ ਆਪਣਾ ਖੁਦ ਦਾ ਮਨ ਇੱਥੇ ਨਹੀਂ ਸੀ। ਤੁਸੀਂ ਨਮਾਜ਼ ਅਦਾ ਕਰਦੇ ਤੇ ਮੈਂ ਤੁਹਾਡੇ ਨਾਲ ਨਮਾਜ਼ ਪੜ੍ਹਦਾ ਨਾ। ਉਹ ਕਾਜ਼ੀ ਕਹਿਣ ਲੱਗਾ ਕਿ ਪਾਤਸ਼ਾਹ, ਮੈਂ ਤੇ ਗੁਰੂ ਨਾਨਕ ਸਾਹਿਬ ਤੁਹਾਡੇ ਨਾਲ ਬਹਿ ਕੇ ਸਾਰੀ ਨਮਾਜ਼ ਪੜ੍ਹੀ ਹੈ, ਤੁਸੀਂ ਕਹਿੰਦੇ ਹੋ ਮੈਂ ਨਮਾਜ਼ ਨਹੀਂ ਪੜ੍ਹੀ। ਕਹਿੰਦੇ ਨਹੀਂ, ਤੂੰ ਨਮਾਜ਼ ਨਹੀਂ ਪੜ੍ਹੀ, ਤੇਰਾ ਧਿਆਨ ਤੇ ਆਪਣੇ ਘਰ ਸੀ ਕਿ ਉਹ ਨਵੀਂ ਵਛੇਰੀ ਜੰਮੀ ਹੈ, ਕਿਤੇ ਉਹ ਘਰ ਦੇ ਵਿੱਚ ਜਿਹੜੀ ਖੂਹੀ ਹੈ ਉਹਦੇ ਵਿੱਚ ਡਿੱਗ ਨਾ ਪਵੇ। ਸੋਚਦਾ ਸੀ ਨਾ ਨਮਾਜ਼ ਪੜ੍ਹਦਾ ਪੜ੍ਹਦਾ ਵੀ ਕਿ ਉਹ ਖੁੱਲ੍ਹੀ ਛੱਡੀ ਹੋਣੀ ਹੈ ਘਰਦਿਆਂ ਨੇ, ਕਿਤੇ ਉਹ ਨਾ ਹੋਵੇ ਮੈਂ ਇੱਥੇ ਨਮਾਜ਼ ਪੜ੍ਹਨ ਡਿਆ ਵਾਂ, ਉਹ ਵਿਚਾਰੀ ਜਿਹੜੀ ਵਛੜੀ ਹੈ ਉਹ ਖੂਹੀ ਦੇ ਵਿੱਚ ਡਿੱਗ ਕੇ ਤੇ ਨੁਕਸਾਨ ਹੋ ਜਾਵੇ। ਧਿਆਨ ਉੱਧਰ ਸੀ। ਤੇ ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ ਸੀ, ਤੁਹਾਡੀ ਨਮਾਜ਼ ਕਬੂਲ ਨਹੀਂ, ਇਹ ਤੁਹਾਡਾ ਰੱਬ ਦਾ ਨਾਮ ਲਿਆ ਕਬੂਲ ਨਹੀਂ, ਇਹ ਮਤ ਸੋਚਿਓ ਕਿ ਕਬੂਲ ਹੋ ਗਿਆ।